ਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਸ਼ਹਿਰ ਫਰੀਦਕੋਟ ਦੇ ਵਿੱਚ ਖੜੇ ਆ, ਭਗਤ ਸਿੰਘ ਪਾਰਕ ਦੇ ਬੈਕ ਸਾਈਡ। ਦੇਖੋ ਮਿੱਤਰੋ, tractor ਦਾ ਹਰ ਇੱਕ ਸਮਾਨ ਬਾਈਆਂ ਕੋਲੋਂ ਮਿਲ ਜੂਗਾ। ਜੋ ਕੋਈ ਵੀ ਸਮਾਨ ਤੁਹਾਨੂੰ ਚਾਹੀਦਾ tractor ਦਾ, tractor ਦਾ ਇੰਜਣ, tractor ਦਾ ਗੇਅਰ, tractor ਦਾ ਹਿੱਸਾ, ਕੁਛ ਵੀ ਤੁਹਾਨੂੰ ਚਾਹੀਦਾ ਨਾ, ਭਗਤ ਸਿੰਘ ਪਾਰਕ ਸ਼ਹਿਰ ਫਰੀਦਕੋਟ ਦੇ ਮਗਰ ਤੁਹਾਨੂੰ ਮਿਲ ਜੂਗਾ ਸਾਰਾ ਹੀ ਸਮਾਨ ਟਰੈਕਟਰਾਂ ਦਾ। ਬਾਈਆਂ ਦੇ ਬਹੁਤ ਸਾਰੇ tractor ਖੋਲ੍ਹ ਖੋਲ੍ਹ ਸਿੱਟੇ ਆ, ਜਿਵੇਂ ਕਲੱਚ ਜਾਂ ਕੋਈ ਹੋਰ ਵੀ ਸਮਾਨ ਚਾਹੀਦਾ ਹੁੰਦਾ tractor ਦਾ ਵੀ ਤੁਹਾਨੂੰ ਸਸਤੇ ਰੇਟ 'ਚ ਮਿਲ ਜੂਗਾ, ਨਵਾਂ ਲੈਣ ਦੀ ਜ਼ਰੂਰਤ ਨਹੀਂ ਗੀ। ਸੋ ਸਟੀਅਰਿੰਗ ਸਟੂਰਿੰਗ ਦੇਖੋ ਤੁਸੀਂ, tractor ਦੇ ਹਿੱਸੇ ਹੁੱਸੇ ਸਭ ਕੁਛ, ਗੇਅਰ ਗੂਰ ਸਭ ਕੁਛ ਖੁੱਲਿਆ ਪਿਆ। ਤੇ ਜੋ ਤੁਹਾਨੂੰ ਕਿਸੇ ਵੀ tractor ਦਾ ਸਮਾਨ ਚਾਹੀਦਾ ਤੇ ਤੁਹਾਨੂੰ ਬਾਈ ਹੋਣੀ ਦੇ ਦੇਣਗੇ। ਜੇ ਬਾਈਆਂ ਕੋਲ ਨਾ ਵੀ, ਬਾਈ ਹੋਣੀ ਗਾਂਹ ਵੀ ਮੰਗਾ ਦੇਣਗੇ ਸਮਾਨ। ਸੋ ਮਿੱਤਰੋ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸੇ ਭਰਾ ਦਾ ਭਲਾ ਹੋ ਸਕੇ। ਜੇ ਕਿਸੇ ਨੇ ਸਮਾਨ ਲੈਣਾ ਤਾਂ ਇੱਥੋਂ ਕਬਾੜ ਚੋਂ ਸਮਾਨ ਤੁਸੀਂ ਲੈ ਜਾ ਸਕਦੇ ਹੋ। ਸੋ ਬਾਈਆਂ ਦਾ ਐਡਰੈਸ ਹੈਗਾ ਸ਼ਹਿਰ ਫਰੀਦਕੋਟ, ਭਗਤ ਸਿੰਘ ਪਾਰਕ ਦੇ ਬੈਕ ਸਾਈਡ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਈ।